ਲੁਧਿਆਣਾ ਸੈਨਟਰੀ ਅਤੇ ਪਾਈਪ ਟਰੇਡਰਜ਼ ਐਸੋਸੀਏਸ਼ਨ ਰਜਿਸਟਰਡ ਵੱਲੋਂ ਜ਼ਿਲ੍ਹੇ ਦੇ ਨਾਲ ਜਿੰਨੇ ਵੀ ਨੁਮਾਇੰਦੇ ਐਸੋਸੀਏਸ਼ਨ ਨਾਲ ਜੁੜੇ ਹੋਏ ਹਨ, ਉਹਨਾਂ ਨਾਲ ਇੱਕ ਮੀਟਿੰਗ ਰੱਖੀ ਗਈ ਅਤੇ ਐਸੋਸੀਏਸ਼ਨ ਦੀ ਸਹਿਮਤੀ ਨਾਲ ਦਿਨੇਸ਼ ਅਗਰਵਾਲ ਰਾਏਕੋਟ ਵਾਲਿਆਂ ਨੂੰ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਨਵੇਂ ਬਣੇ ਪ੍ਰਧਾਨ ਅਗਰਵਾਲ ਦਾ ਮੈਂਬਰਾਂ ਨੇ ਹਾਰ ਪਾ ਕੇ ਅਤੇ ਫੁੱਲਾਂ ਦੇ ਗੁਲਦਸਤੇ ਦੇ ਕੇ ਭਰਵਾਂ ਸਵਾਗਤ ਕੀਤਾ।
ਇੱਧਰ ਦੇਖੇ ਸਰ।
ਦੋ ਮਿੰਟ ਲਈ ਅਹ, ਤਰਨਜੀਤ ਜੀ ਕੁਝ ਕਹਿਣਾ।
ਨਵ ਨਿਯੁਕਤ ਪ੍ਰਧਾਨ ਬਣੇ ਦਿਨੇਸ਼ ਅਗਰਵਾਲ ਨੇ ਹਾਲ ਵਿੱਚ ਬੈਠੇ ਸਾਰੇ ਹੀ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਸੰਬੋਧਨ ਕੀਤਾ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਐਸੋਸੀਏਸ਼ਨ ਦੇ ਮੈਂਬਰਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਉਹ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ ਅਤੇ ਜੋ ਵੀ ਉਹਨਾਂ ਦੇ ਕਿੱਤੇ ਸੰਬੰਧੀ ਸਮੱਸਿਆਵਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ।
ਬਹੁਤ ਧੰਨਵਾਦ ਹੈ ਜੀ ਸਾਰੀ ਐਸੋਸੀਏਸ਼ਨ ਦਾ, ਸਾਡੀ ਐਗਜ਼ੈਕਟਿਵ ਮੈਂਬਰਸ ਦਾ, ਚੇਅਰਮੈਨ ਸਾਹਿਬ ਦਾ, ਵਾਈਸ ਚੇਅਰਮੈਨ ਸਾਹਿਬ ਦਾ, ਪ੍ਰੈਜ਼ੀਡੈਂਟ ਸਾਹਿਬ ਦਾ, ਸਭ ਦਾ ਬਹੁਤ ਧੰਨਵਾਦ ਜੀ।
ਹੂੰ ਤੇ ਦਿਨੇਸ਼ ਜੀ, ਕਈ ਜਿਹੜੇ ਮੈਂਬਰਸ ਨੇ, ਉਹਨਾਂ ਨੇ ਕਈ ਆਪਣੀ ਮੁਸ਼ਕਲਾਂ ਵੀ ਦੱਸੀਆਂ ਨੇ, ਕਈ ਇਸ ਜਿਹੜੇ ਫੀਲਡ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ।
ਇਹ ਐਸੋਸੀਏਸ਼ਨ ਪਲੇਟਫਾਰਮ ਹੀ ਮੁਸ਼ਕਲਾਂ ਹੱਲ ਕਰਨ ਵਾਸਤੇ ਆ। ਅਸੀਂ ਇਹੀ ਕਮਿਟਮੈਂਟ ਕੀਤੀ ਹੈ ਦੁਬਾਰਾ ਤੋਂ ਫੇਰ ਵੀ, ਅਸੀਂ ਜੇ ਕੋਈ ਕਮੀਆਂ ਸਾਡੇ ਤੋਂ ਰਹਿ ਗਈਆਂ, ਅਸੀਂ ਉਹਨੂੰ ਦੁਬਾਰਾ ਆਹ ਅਗਲੀ ਜਿਹੜੀ ਟੈਨਿਓਰ ਆਏਗੀ, ਇਹ 'ਚ ਪੂਰੀਆਂ ਕਰਾਂਗੇ ਔਰ ਆਉਂਦੇ ਆਉਂਦੇ ਟਾਈਮ ਵਾਸਤੇ ਕੰਮ ਕਰਦੇ ਰਹਾਂਗੇ।
ਤੇ ਇੱਕ ਤੇ ਤੁਹਾਡੇ ਵੱਲੋਂ ਸਰ ਟੀਮ ਵੀ ਨਵੀਂ ਚੁਣੀ ਜਾਣੀ ਹੈ ਜੀ ਇੱਕ ਜਿਹੜੀ ਹੈ।
ਟੀਮ ਜਿਹੜੇ ਡਿਜ਼ਰਵਿੰਗ ਮੈਂਬਰਸ ਨੇ, ਉਹ ਟੀਮ ਦੇ ਵਿੱਚ ਆਉਣਗੇ, ਮੋਢੇ ਨਾਲ ਮੋਢਾ ਲਾ ਕੇ ਸਾਰੇ ਅਸੀਂ ਕੰਮ ਕਰਾਂਗੇ, ਤਾਂ ਹੀ ਅਗਲੇ ਦੋ ਸਾਲ ਬਾਅਦ ਅਸੀਂ ਆਪਣਾ ਜਿਹੜਾ ਵਰਕਆਊਟ ਦੱਸਾਂ ਉਹਨਾਂ ਨੂੰ, ਆਪਣਾ ਜਿਹੜਾ ਉਹ ਪੇਪਰ ਆ, ਉਹ ਦਿਖਾਵਾਂਗੇ ਵੀ ਅਸੀਂ ਇਹ ਹੱਲ ਕੀਤਾ ਹੋਇਆ।
ਸਰ, ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਹੋਣਗੀਆਂ ਤੁਸੀਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਵਾਓਗੇ?
ਆਹੀ ਅੱਜ ਹੁਣ ਪਹਿਲੀ ਮੁਸ਼ਕਲ ਤਾਂ ਅੱਜ ਇਹ ਸ਼ੁਰੂ ਹੋ ਗਈ ਵੀ ਜਿਵੇਂ ਅਮਰੀਕਾ ਨੇ ਬਾਈਕਾਟ, ਮੰਨ ਲਓ ਸਾਡੇ ਤੇ ਟੈਰਿਫ ਲਾਤਾ, ਉਵੇਂ ਇਹ ਸਾਡੇ ਟ੍ਰੇਡ ਦੇ ਅੰਦਰ ਵੀ ਇੱਕ ਐਮ ਐਨ ਸੀ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਜ਼, ਜਿਹੜੀਆਂ ਅੱਜ ਇਹ ਇਹ ਸਾਡੇ ਜਿਹੜੇ ਸਾਨੂੰ ਪਹਿਲੋਂ ਇਹ ਸਮਾਨ ਦੇ ਕੇ ਸਾਨੂੰ ਦੱਬਦੀਆਂ ਸੀ।
ਪੰਜਾਹ ਪਰਸੈਂਟ ਲਾ।
ਹੁਣ ਇਹ ਸਾਡੇ ਬੰਦੇ ਸਾਡੇ ਤੋਂ ਜਿਹੜੇ ਸਾਡੇ ਕੋਲ ਕੰਮ ਕਰਦੇ ਨੇ, ਇੰਪਲਾਈ ਸਾਡੇ ਕੋਲ ਕੰਮ ਕਰਦੇ ਨੇ, ਉਹਨਾਂ ਨੂੰ ਪੱਟ ਕੇ ਸਾਡੇ ਸਾਨੂੰ ਇਹ ਦੱਬਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਇਹ ਚੀਜ਼ ਨੂੰ ਰੋਕਣ ਵਾਸਤੇ ਵੀ ਪੂਰੇ ਪੂਰੇ ਤਹਿ ਦਿਲੋਂ ਕੰਮ ਕਰਨਾ।
ਸਰ, ਜਿਹੜੇ ਡੀਲਰਸ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨੀ ਕਾ ਜਿਹੜੀ ਹੁੰਦੀ, ਕਾਨੂੰਨੀ ਦਾਅ ਪੇਚ ਨਹੀਂ ਪਤਾ ਹੁੰਦੇ, ਉਹਨਾਂ ਵਾਸਤੇ ਵੀ ਕੋਈ ਤੁਸੀਂ ਕੁਝ ਕਰਵਾਓਗੇ ਸਰ?
ਉਹ ਉਹ ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ ਤੇ ਸਾਡੇ ਜਨਰਲ ਸੈਕਟਰੀ ਨੇ ਕਹਿਤਾ ਵੀ ਅਸੀਂ ਆਉਣ ਵਾਲੇ ਟਾਈਮ 'ਚ ਲੀਗਲ ਸਿਸਟਮ ਵੀ ਹਾਇਰ ਕਰਾਂਗੇ।
ਤੇ ਸਰ, ਕੀ ਕਹਿਣਾ ਚਾਹੋਗੇ ਮੈਂਬਰਾਂ ਨੂੰ, ਜਿਹੜੇ ਸ- ਸ- ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਹੈ?
ਬਸ ਉਹਨਾਂ ਨੂੰ ਕਹੋ ਵੀ ਸਾਡੇ ਤੇ ਵਿਸ਼ਵਾਸ ਰੱਖਣ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਇਹ ਜਿਹੜਾ ਪਰਿਵਾਰ ਆ, ਅਸੀਂ ਡਬਲ ਕਰਾਂਗੇ ਦੋ ਸਾਲ 'ਚ।
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਸਰ ਰਹੇ ਹੋ, ਐਕਸ ਪ੍ਰੈਜ਼ੀਡੈਂਟ ਰਹੇ ਹੋ, ਕੀ ਕਹਿਣਾ ਚਾਹੋਗੇ?
बहुत धन्यवाद है। बहुत धन्यवाद है अपने एल एस पी टी मेंबरों का, जिन्होंने अपने को बहुत ज़्यादा सहयोग दिया।
ਹੂੰ
उनके सहयोग से ही अपना टर्नओवर पूरा हुआ है और आगे भी उम्मीद यही रखते हैं कि वो सब मिलके चलेंगे।
जी। शुभकामनाएं देंगे देंगे सर आप अपना?
हाँ हाँ बिल्कुल, हमारी शुभकामनाएं बहुत ज़्यादा इनके साथ है।
ਜੀ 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 ਹਾਂਜੀ ਹਾਂਜੀ ਸਰ, ਜੀ ਜੀ ਸਰ,
ठीक।
ਹਾਂਜੀ ਸਰ, ਐਲ ਐਸ ਪੀ ਟੀ ਏ ਸਾਡਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਦੇ ਜੋ ਸਾਡੀਆਂ ਟ੍ਰੈਡੀਸ਼ਨ ਨੇ, ਉਹਦੇ ਮੁਤਾਬਿਕ ਅੱਜ ਇਲੈਕਸ਼ਨ ਕੀਤੀ ਹੈ ਔਰ ਵਧਾਈ ਦੇ ਪਾਤਰ ਨੇ ਦਿਨੇਸ਼ ਜੀ, ਜੋ ਅੱਜ ਯੂਨੈਨੀਮਸਲੀ ਸਾਡੀ ਇਲੈਕਸ਼ਨ ਵਿੱਚ ਇਹ ਪ੍ਰਧਾਨ ਚੁਣੇ ਗਏ ਨੇ ਔਰ ਇਹ ਆਪਣੀ ਟੀਮ ਨੂੰ ਅਨਾਉਂਸ ਕਰਨਗੇ ਔਰ ਇਹ ਸਾਡੀ ਜਿਹੜੀ ਐਸੋਸੀਏਸ਼ਨ ਦੀ ਪਰੰਪਰਾ ਉਹਨੂੰ ਬਹਾਲ ਰੱਖਣਗੇ।
ਕੀ ਕਹਿਣਾ ਚਾਹੁੰਦੇ ਸਰ ਤੁਸੀਂ? ਸਰ, ਲੱਗਦਾ ਹੀ ਪੂਰੀ ਕਾਬਲੀਅਤ ਰੱਖਦੇ ਨੇ ਜੋ ਵੀ ਮੁਸ਼ਕਲਾਂ ਆਉਣਗੀਆਂ।
ਹਾਂ, ਇਹ ਡਿਜ਼ਰਵ ਕਰਦੇ ਸੀ, ਤਾਂ ਹੀ ਇਸ ਟੀਮ ਨੇ ਇਹਨਾਂ ਨੂੰ ਇਸ ਕਾਬਲ ਸਮਝਿਆ, ਤਾਂ ਹੀ ਇਹਨਾਂ ਦਾ ਨਾਮ ਨੋਮੀਨੇਟ ਕੀਤਾ ਔਰ ਇਹ ਅੱਜ ਚੁਣੇ ਗਏ ਨੇ। ਅਸੀਂ ਵਧਾਈ ਦੇ ਪਾਤਰ।
ਹੂੰ ਤੇ ਕਿਹੜੀ ਕਿਹੜੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਸੀ?
ਨਹੀਂ, ਦੇਖੋ, ਵਪਾਰੀਆਂ ਨੂੰ ਆਉਣ ਵਾਲੇ ਟਾਈਮ ਟਾਈਮ ਟੂ ਟਾਈਮ ਕਦੀ ਜੀਐਸਟੀ ਨਾਲ, ਕਦੀ ਇਨਕਮ ਟੈਕਸ ਨਾਲ, ਹੋਰ ਵੀ ਕਈ ਟਾਈਮ ਟੂ ਟਾਈਮ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਦੇ ਨਾਲੋਂ ਨਾਲ ਸਮਾਧਾਨ ਹੋ ਜਾਂਦੇ ਨੇ ਔਰ ਅਸੀਂ ਜੇ ਸਾਰੇ ਇਕੱਠੇ ਰਵਾਂਗੇ ਤਾਂ ਮੁਸ਼ਕਲਾਂ ਆਪਣੇ ਆਪ ਹੱਲ ਹੁੰਦੀਆਂ ਰਹਿਣਗੀਆਂ।
ਤੇ ਮੁਬਾਰਕਾਂ ਦੇਣਾ ਚਾਹੋਗੇ ਦਿਨੇਸ਼ ਜੀ ਨੂੰ?
ਬਹੁਤ ਬਹੁਤ ਵਧਾਈਆਂ ਸਾਰੇ ਅਗਰਵਾਲ ਪਰਿਵਾਰ ਨੂੰ, ਖਾਸ ਕਰਕੇ ਦਿਨੇਸ਼ ਜੀ ਨੂੰ।
ਹਾਂਜੀ ਚੇਅਰਮੈਨ ਸਾਹਿਬ, ਸਰ ਤੁਸੀਂ ਕੀ ਕਹਿਣਾ ਚਾਹੋਗੇ ਜੀ? ਅੱਜ ਦਿਨੇਸ਼ ਅਗਰਵਾਲ ਜੀ ਨੂੰ ਅਹ, ਅਹ, ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ sir?
Ludhiana pipe and sanitary association ਨੂੰ ਅੱਜ ਤੀਹ ਸਾਲ ਹੋ ਗਏ ਪੂਰੇ ਬਣਿਆ ਔਰ ਜਿੰਨਾ ਕੁ ਪਿਆਰ ਸਤਿਕਾਰ ਇਸ ਐਸੋਸੀਏਸ਼ਨ ਨੇ ਸਾਨੂੰ ਦਿੱਤਾ ਹੈ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਫਰੇਮ ਸਹੀ ਕਰ।
ਔਰ ਤੀਹ ਸਾਲਾਂ ਦੇ ਵਿੱਚ ਕਦੇ ਵੀ ਕੋਈ ਵੀ ਕਦੇ ਚੋਣ ਨਹੀਂ ਹੋਈ। ਅੱਜ ਯੂਨੈਨੀਮਸ ਦੇ ਨਾਲ ਇਹਨਾਂ ਨੂੰ ਚੁਣਿਆ ਗਿਆ ਕਿਉਂਕਿ ਇਹ ਡਿਜ਼ਰਵ ਕਰਦੇ ਸੀਗੇ ਔਰ ਇਹ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀਗੇ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹਨ, ਤਾਂ ਹੀ ਅੱਜ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਦਾ ਖਿਤਾਬ ਦਿੱਤਾ, ਕਿਉਂ ਕਿ ਸਾਨੂੰ ਪੂਰੀ ਉਮੀਦ ਹੈ ਇਹਨਾਂ ਦੇ ਉੱਤੇ ਕਿ ਇਹ ਜੋ ਵੀ ਵਪਾਰੀਆਂ ਦੀਆਂ ਮੁਸ਼ਕਲਾਂ ਨੇ, ਸਾਡੇ ਨਾਲ ਦੁੱਖ ਸੁੱਖ ਦੇ ਸਾਥੀ ਨੇ, ਅੱਗੇ ਵੀ ਬਣੇ ਨੇ ਤੇ ਅੱਗੇ ਵੀ ਬਣੇ ਰਹਿਣਗੇ।
ਠੀਕ।
ਔਰ ਇਹ ਇੱਕ ਪੜ੍ਹੇ ਲਿਖੇ ਔਰ ਨੌਜਵਾਨ ਸਾਡੇ ਸਾਥੀ ਨੇ ਔਰ ਅਸੀਂ ਅਗਲੀ ਟੀਮ ਜੋ ਇਹਨਾਂ ਦੇ ਨਾਲ ਲੈ ਕੇ ਆਵਾਂਗੇ, ਇਹਨਾਂ ਦੇ ਸਹਿਯੋਗ ਨਾਲ ਨਵੇਂ ਚਿਹਰੇ, ਨਵੀਆਂ ਉਮੀਦਾਂ ਦੇ ਨਾਲ ਅਸੀਂ ਇਸ ਐਸੋਸੀਏਸ਼ਨ ਨੂੰ ਹੋਰ ਚੜ੍ਹਦੀ ਕਲਾ 'ਚ ਲੈ ਕੇ ਜਾਵਾਂਗੇ। ਅੱਜ ਇੱਕ ਸੌ ਪਝੱਤਰ ਨੇ ਤੇ ਕਮ ਸੇ ਕਮ ਪੰਜਾਹ ਮੈਂਬਰ ਹੋਰ ਸਾਡੇ ਬਣਨਗੇ। ਔਰ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਨੂੰ ਮੁਬਾਰਕਾਂ ਇਸ ਪਰਿਵਾਰ ਨੂੰ, ਅਗਰਵਾਲ ਸਾਹਿਬ ਨੂੰ, ਔਰ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਜਦੋਂ ਕੋਈ ਵੀ ਐਸੋਸੀਏਸ਼ਨ ਟ੍ਰੇਡ ਜਾਂ ਟ੍ਰੇਡਰਸ ਦੀ ਗੱਲ ਕਰਦੀ ਹੈ ਤਾਂ ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਹਾਂ। ਅਸੀਂ ਲੁਧਿਆਣੇ ਦੀਆਂ ਕਈ ਐਸੋਸੀਏਸ਼ਨਸ ਨੇ ਜਿਹੜੀਆਂ ਟ੍ਰੇਡ ਬਾਰੇ ਗੱਲ ਕਰਦੀਆਂ, ਪਰ ਜਿਹੜੀ ਅਸੀਂ ਆਪਣੀ ਲੁਧਿਆਣਾ ਸੈਨਟਰੀ and pipe traders association ਹੈ, ਇਹ ਵਪਾਰੀਆਂ ਦੀ ਗੱਲ ਹਮੇਸ਼ਾ ਚੱਕਦੀ ਹੈ, ਹਰ ਪਲੇਟਫਾਰਮ 'ਤੇ ਚੱਕਦੀ ਹੈ। ਔਰ ਦਿਨੇਸ਼ ਜੀ ਅੱਜ ਪ੍ਰੈਜ਼ੀਡੈਂਟ ਬਣੇ ਨੇ, ਨਿਰਵਿਰੋਧ ਬਣੇ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਇਹ ਆਉਣ ਵਾਲਾ ਸਮਾਂ ਸਾਡੀ ਐਸੋਸੀਏਸ਼ਨ ਲਈ ਹੋਰ ਜ਼ਿਆਦਾ ਵਧੀਆ ਹੋਏਗਾ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਸਰ?
ਸਭ ਤੋਂ ਪਹਿਲਾਂ ਤਾਂ ਮੈਂ ਦਿਨੇਸ਼ ਜੀ ਨੂੰ ਅ, ਮੁਬਾਰਕਾਂ ਦਿੰਦਾ ਜੀ, ਪ੍ਰੈਜ਼ੀਡੈਂਟ ਬਣੇ ਸਾਡੇ ਹੁਣ ਇੱਥੇ। ਔਰ ਅ, ਇਹ ਜਿਹੜਾ ਸਾਡਾ ਜਿਹੜਾ ਪੇੜ ਹੈ ਨਾ ਜੀ, ਇਹ ਤੀਹ ਸਾਲ ਪੁਰਾਣਾ ਪੇੜ ਹੈ ਔਰ ਜਿਹੜੀ ਇਹਦੀ ਜਿਸ ਤਰੀਕੇ ਦੀ ਨੀਂਹ ਬਣੀ ਹੈ ਨਾ ਜੀ, ਉਹ ਨੀਂਹ ਇੱਕ ਬਹੁਤ ਮਜ਼ਬੂਤ, ਜਿੱਥੇ ਬੜੀ ਮਿਹਨਤ ਕੀਤੀ ਗਈ ਹੈ ਨਾ, ਔਰ ਉਹ ਅੱਜ ਜਿਹੜੀ ਸਾਨੂੰ ਦਿਖਦੀ ਪਈ ਹੈ। ਸੋ ਇਹ ਜਿਹੜਾ ਪਲੇਟਫਾਰਮ ਬਣਿਆ ਨਾ, ਹੁਣ ਅੱਜ ਇਹਦਾ ਫਲ ਖਾਣ ਦਾ ਟਾਈਮ ਹੁਣ ਆਇਆ ਹੈ। ਔਰ ਜਿਸ ਪਲੇਟਫਾਰਮ ਤੇ ਜਿਸ ਲੈਵਲ ਤੱਕ ਕੰਮ ਹੋਇਆ, ਹੁਣ ਸਾਨੂੰ ਇਹ ਲੱਗਦਾ ਕਿ ਜਿਹੜੀ ਨਵੀਂ ਜਨਰੇਸ਼ਨ ਔਰ ਨਵੇਂ ਲੋਕ ਆ ਰਹੇ ਹੈ, ਸੋ ਇਹਨੂੰ ਅਸੀਂ ਨਈ ਟੈਕਨੋਲੋਜੀ ਦੇ ਨਾਲ ਅੱਗੇ ਲੈ ਕੇ ਜਾਣਾ ਹੈ। ਔਰ ਅਸੀਂ ਆਪਣੇ ਜਿੰਨੇ ਵੀ ਅਹ, ਸ- ਜਿਹੜੇ ਸਾਡੇ ਮੈਂਬਰਸ ਹੈ ਇਸ ਗਰੁੱਪ ਦੇ, ਅਸੀਂ ਉਹਨਾਂ ਨੂੰ ਰੂਟ ਲੈਵਲ ਤੇ ਵਰਕਿੰਗ ਕਰਨ ਦੀ ਲੋੜ ਹੈ ਉੱਥੇ, ਔਰ ਸਾਰੇ ਸ- ਤਾਂ ਕਿ ਉਹ ਵੀ ਸਿਸਟਮਸ ਦੇ ਵਿੱਚ ਆਉਣ ਔਰ ਨਵੀਂ ਟੈਕਨੋਲੋਜੀ ਅਡਾਪਟ ਕਰਨ। ਔਰ ਜੋ ਵੀ ਸਾਡੀ ਜਿਹੜੀਆਂ ਪ੍ਰੋਬਲਮਸ ਹੈ, because we are all one and ਸਾਡੀ ਯੂਨਿਟੀ ਹੀ ਸਭ ਤੋਂ ਵੱਡੀ ਸਾਡੀ you know strength ਜਿਹੜੀ ਹੈਗੀ ਹੈ।
ਕਿ ਕਰੋਨਾ ਕਾਲ ਤੋਂ ਬਾਅਦ ਮੈਂ ਪੀਐਮ ਹਾਊਸ ਦੇ ਵਿੱਚ ਤਕਰੀਬਨ ਅਠਤਾਲੀ ਸਪੀਡ ਪੋਸਟ ਆਪਣੀਆਂ ਐਪਲੀਕੇਸ਼ਨ ਭੇਜੀਆਂ। ਕਾਹਦੇ ਲਈ ਭੇਜੀਆਂ? ਕਿ ਕਰੋਨਾ ਤੋਂ ਬਾਅਦ ਬੜਾ ਦਿੱਕਤ ਆਈ ਕਿ ਵਪਾਰੀਆਂ ਨੂੰ ਕੀ ਮਿਲਿਆ। ਮੈਂ ਆਪਣੀ ਇੱਕ ਮਨ ਦੀ ਇੱਛਾ ਸੀ ਕਿ ਮੈਂ ਰਿਮਾਈਂਡਰ ਪਾਉਂਦਾ ਸੀ, reminder one, reminder two, reminder three, reminder four। ਮੈਂ ਪ੍ਰੋਪਰ ਹਰ ਵੀਕ ਇੱਕ ਲੜਕੇ ਦੀ ਡਿਊਟੀ ਲਗਾਈ ਹੋਈ ਸੀ। ਉਹ ਮੈਂ ਤਿੰਨ ਪੇਜਾਂ ਦੀ ਇੱਕ ਲੈਟਰ ਕੀ ਮੇਲ ਆਪਣੀ ਫੀਡ ਕੀਤੀ ਹੋਈ ਸੀ, ਇੰਗਲਿਸ਼ 'ਚ ਔਰ ਹਿੰਦੀ 'ਚ ਟਰਾਂਸਲੇਟ ਕੀਤੀ ਹੋਈ ਸੀ। ਉਹਦੇ 'ਚ ਕੀ ਸੀ ਕਿ ਸਾਨੂੰ ਤੁਸੀਂ ਕੀ ਦਿੱਤਾ? ਸਾਡੀ ਤੁਹਾਡੇ ਕੋਲ ਇੱਕ ਸਿਸਟਮ ਆ, ਇੱਕ ਮਾਧਿਅਮ ਆ ਕਿ ਜੀਐਸਟੀ ਰਿਟਰਨ ਕਿੰਨੇ ਬੰਦੇ ਭਰਦੇ ਆ? ਜੇ ਡੇਢ ਸੌ ਕਰੋੜ ਦੀ ਆਬਾਦੀ ਆ, ਮਾਨਨੀय ਆਪਣੇ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਡੇਢ ਸੌ ਕਰੋੜ ਦੀ ਆਬਾਦੀ ਆ, ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚ ਕਿੰਨੇ ਪਰਸੈਂਟ ਬੰਦੇ ਆ? ਇੱਕ ਪਰਸੈਂਟ ਬੰਦਾ ਵੀ ਅੱਜ ਦੀ ਡੇਟ ਦੇ ਵਿੱਚ ਜੀਐਸਟੀ ਰਿਟਰਨ ਨਹੀਂ ਭਰਦਾ, ਰਿਟਰਨ ਨਹੀਂ ਭਰਦਾ। ਇਹ ਤੁਸੀਂ ਇੱਕ ਨੋਟ ਕਰ ਲਓ ਕਿ ਜੇ ਤੁਸੀਂ ਅੱਜ ਸਾਰਾ ਕੁਝ ਡਿਸਟ੍ਰੀਬਿਊਟ ਕਰਦੇ ਆ, ਸਾਡੇ ਵਪਾਰੀ ਭਾਈਆਂ ਨੂੰ ਤੁਸੀਂ ਕੀ ਦਿੱਤਾ? ਤੁਸੀਂ ਇੰਸ਼- ਜੇ ਮੰਨ ਲਓ ਅਸੀਂ ਰਿਟਰਨ ਭਰਦੇ ਹਾਂ, ਰਿਟਰਨ ਦੇ ਮਾਧਿਅਮ ਨਾਲ ਜੇ ਬੰਦਾ ਦਸ ਲੱਖ ਦੀ ਰਿਟਰਨ ਭਰਦਾ ਵਾ, ਤੁਸੀਂ ਇੱਕ ਪਰਸੈਂਟ ਵੀ ਦੋ ਤਾਂ ਦਸ ਹਜ਼ਾਰ ਰੁਪਇਆ ਹੋਇਆ। ਗੱਲ ਦਸ ਹਜ਼ਾਰ ਰੁਪਏ ਦੀ ਨਹੀਂ, ਗੱਲ ਜੀਐਸਟੀ ਦੀ ਨਹੀਂ। ਫਿਰ ਅਸੀਂ ਉਹਨਾਂ ਨੂੰ ਇੱਕ ਮੈਂ ਡਿਫਰੈਂਸ਼ੀਏਟ ਕੀਤਾ ਕਿ ਸਾਡੀ ਇੱਕ ਜੀਐਸਟੀ ਆ ਅਠਾਰਾਂ ਪਰਸੈਂਟ, ਅਠਾਈ ਪਰਸੈਂਟ ਲੱਗਦਾ, ਤਾਂ ਜੀ ਜੇ ਕਈ ਆਈਟਮਾਂ ਇਹੋ ਜਿਹੀਆਂ ਸੀ ਜਿਹੜੀਆਂ ਪੰਜ ਪਰਸੈਂਟ ਵਾਲੀਆਂ ਚਾਹੀਦੀਆਂ ਸੀ, ਉਹ ਬਾਰਾਂ ਪਰਸੈਂਟ ਸੀ। ਅਸੀਂ ਆਪਣੇ ਲਿਖਿਆ ਬਕਾਇਦਾ, ਮੈਨੂੰ ਮੈਂ ਆਪਣਾ ਐਡਰੈਸ, ਮੇਰਾ ਐਡਰੈਸ, ਮੇਰਾ ਨੰਬਰ ਉਹ 'ਤੇ ਮੈਂ ਪੋਸਟ ਕੀਤਾ ਸੀ ਨਾਲ। ਮੈਨੂੰ ਅਠਤਾਲੀ ਰਿਮਾਈਂਡਰਾਂ ਤੋਂ ਬਾਅਦ ਮੈਨੂੰ ਉੱਥੋਂ ਕਾਲ ਆਈ ਕਿ ਤੁਹਾਡੀਆਂ ਲੈਟਰ ਮਿਲ ਗਈ, ਤੁਸੀਂ ਇਸ ਤੋਂ ਬਾਅਦ ਲੈਟਰ ਪੋਸਟ ਨਾ ਕਰਿਓ।
ਤਾਂ ਉਹਦਾ ਸਿੱਟਾ ਕੀ ਮਿਲਿਆ ਕਿ ਕੱਲ੍ਹ ਲਾਲ ਕਿਲੇ ਤੇ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਕੀ ਕਿਹਾ ਕਿ ਮੈਂ ਆਉਣ ਵਾਲੀ ਦੀਵਾਲੀ ਤੇ ਸਭ ਤੋਂ ਵੱਡੀ ਸੁਗਾਤ ਦਊਂਗਾ, ਸਭ ਤੋਂ ਵੱਡੀ। ਚਲੋ ਜੀ ਐਸ ਟੀ ਦੀ ਅਠਾਰਾਂ ਦੀ ਬਾਰਾਂ ਕਰਦੇ ਆ ਜਾਂ ਬਾਰਾਂ ਦੀ ਪੰਜ ਕਰਦੇ ਆ, ਕੀ ਕਰਦੇ ਆ। ਇੱਕ ਜਦੋਂ ਆਪਾਂ ਕੋਈ ਚੀਜ਼ਾਂ ਨੂੰ ਕਰਦੇ ਆ, ਉਹਦਾ ਰਿਜ਼ਲਟ ਇਹ ਨਹੀਂ ਹੈ ਕਿ ਆਪਾਂ ਅੱਜ ਇੱਕ ਮੇਲ ਕਰਤੀ ਜੀ, ਦੋ ਕਰਤੀ ਜੀ।
ਜੀ ਜੀ ਸਰ।
ਮੇਰਾ ਮਨ ਸੀ ਕਰੀ ਜਾਣੀ ਆ।
ਹੂੰ
ਜੇ ਮੈਨੂੰ ਤਿੰਨ ਸਾਲ ਵੀ ਇਹਦਾ ਰਿਜ਼ਲਟ ਨਾ ਆਉਂਦਾ, ਮੈਂ ਤਿੰਨ ਸਾਲ ਮੇਲ ਪਾਈ ਜਾਣੀ ਸੀ।
ਜਦ ਤੱਕ ਜਦ ਤੱਕ ਉਹ ਤੋਂ ਜਵਾਬ ਨਹੀਂ
ਮੈਂ ਕੋਰੀਅਰ ਨਹੀਂ ਕੀਤੀ, ਸਪੀਡ ਪੋਸਟ ਕਰਦਾ ਸੀ ਬਕਾਇਦਾ ਡਾਕ ਤੋਂ, ਕਿ ਉਹੀ ਇੱਕ ਸਿੱਟਾ ਵਾ ਸਿੱਧਾ ਜਿਹੜਾ ਸਿੱਧੀ ਪੋਸਟ ਜਾਂਦੀ ਆ।
ਜੀ
ਮੈਂ ਉਹਦੀਆਂ ਹੁਣ ਤੱਕ ਰਸੀਦਾਂ ਸਾਂਭ ਕੇ ਰੱਖੀਆਂ ਹੋਈਆਂ ਅੜਤਾਲੀ। ਮੈਨੂੰ ਮੈਨੂੰ ਕਾਲ ਆਈ, ਮੈਨੂੰ ਆਪਣੇ ਆਪ ਨੂੰ ਆਸ਼ਵਾਸਨ ਹੋਇਆ ਕਿ ਹਾਂ ਆਪਾਂ ਕੰਮ ਕਰਨਾ।
ਕਿ ਪੰਦਰਾਂ ਅਗਸਤ ਨੂੰ ਜਿਹੜਾ ਮੋਦੀ।
ਮੇਰੇ ਕਹਿਣ ਦਾ ਭਾਵ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੰਨੀ ਵੀ ਐਸੋਸੀਏਸ਼ਨ ਦੇ ਮੈਂਬਰ ਆ, ਜਿੰਨੇ ਵੀ ਹਾਊਸ ਦੇ ਯਾਨੀ ਕਿ ਐਗਜ਼ੈਕਟਿਵ ਮੈਂਬਰ ਆ ਜਾਂ ਪ੍ਰਧਾਨ ਆ ਚਾਹੇ ਚੇਅਰਮੈਨ ਆ, ਜੇ ਆਪਾਂ ਸਾਰੀ ਐਸੋਸੀਏਸ਼ਨ ਕੀ ਸਾਰਿਆਂ ਦਾ ਇੱਕ ਆਪਣੇ ਵਪਾਰੀ ਭਾਈ ਦੇ ਨਾਤੇ ਕੋਈ ਕੰਮ ਕਰਾਂਗੇ ਤਾਂ ਮਤਲਬ ਹੀ ਨਹੀਂ ਕਿ ਆਪਾਂ ਇਕਜੁੱਟ ਨਹੀਂ ਹੋਵਾਂਗੇ। ਅੱਜ ਇਕਜੁੱਟ ਦਾ ਜ਼ਮਾਨਾ, ਜੇ ਫੈਮਿਲੀ ਇਕਜੁੱਟ ਨਹੀਂ ਤਾਂ ਖਤਮ, ਐਸੋਸੀਏਸ਼ਨ ਇਕਜੁੱਟ ਨਹੀਂ ਤਾਂ ਖਤਮ। ਜਿਹੜੀਆਂ ਜਿੱਥੇ ਇਕਜੁੱਟ ਆ ਉੱਥੇ ਕਿ ਕਿੰਨੀ ਇਮਿਊਨਿਟੀ ਰਹਿੰਦੀ ਹੈ, ਕਿੰਨਾ ਸਿਸਟਮ ਰਹਿੰਦਾ ਵਾ। ਤਾਂ ਇਕਜੁੱਟ ਰਹੋ, ਆਪਣੇ ਤਰੀਕੇ ਨਾਲ ਕੰਮ ਕਰੋ। ਜੇ ਆਪਾਂ ਨੂੰ ਲੱਗਦਾ ਕਿ ਐਡਵਾਈਸ ਆ ਵਧੀਆ ਦੇਣ ਵਾਲੀ, ਤਾਂ ਮੈਂ ਕਹਿੰਦਾ ਵੀ ਐਗਜ਼ੈਕਟਿਵ ਨੂੰ ਦਿਓ। ਬਸ ਇਹੀ ਕਹਿਣਾ ਚਾਹੁੰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਿਨੇਸ਼ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਅਸੀਂ ਸਾਰੇ ਜਾਣੇ, ਸਾਰੇ ਮੈਂਬਰ ਦਿਨ ਦੁਗਣੀ ਰਾਤ ਚੌਗੁਣੀ ਮਿਹਨਤ ਕਰਾਂਗੇ। ਸੋ ਇਹੀ ਕਹਿੰਦਾ ਹੋਇਆ, ਜੈ ਸ਼੍ਰੀ।